ਬਾਈ ਕੀ ਹਾਲ ਨੇ? ਅੱਜ ਮਸ਼ੀਨ ਜੁੜੇ ਸੱਤ ਸੌ ਚੁਤਾਲੀ ਪਿੱਛੇ ਲਾਂਗੇ ਪੂਰੇ ਫੁੱਲ ਸੁੱਕੇ ਨੇ ਹੁਣ, ਪਰ ਹੈ ਇਹ ਜੌਂਡੀਅਰ ਦੀ, ਜੌਂਡੀਅਰ ਦੇ ਅੱਜ ਟਾਇਰ ਪਵਾ ਕੇ ਲਿਆਉਂਦੇ ਨੇ, ਤਾਂ ਕਰਕੇ ਦੇਖਦੇ ਆ ਕੀ ਗੱਲਬਾਤ ਹੈ। ਤੇ ਟੈਂਕੀ ਦੀ ਜਮਾ ਫੁੱਲ ਭਰਦੇ ਆ ਇਹਦੀ, ਭਰ ਕੇ ਤੇ ਨਾਲ ਆਪਾਂ ਚੱਲਾਂਗੇ ਦੋ ਪੈਪਸੀ ਵਾਲੀਆਂ ਬੋਤਲਾਂ, ਉੱਥੇ ਇੱਕ ਟਰਾਲੀ ਭਰ ਕੇ ਪਾ ਕੇ ਦੇਖਾਂਗੇ। ਜੇ ਤਾਂ ਪੈਪਸੀ ਨਾਲ ਸਾਰ ਤਾਂ ਫਿਰ ਤਾਂ ਠੀਕ ਹੀ ਹੈ, ਬਹੁਤ ਉਦੋਂ ਬਾਅਦ ਤਾਂ ਫਿਰ ਲਿਆਂਦੇ ਵੀ ਨਹੀਂ। ਦੇਖਦੇ ਆ ਕੀ ਗੱਲਬਾਤ। ਗਲ ਤੱਕ ਤੇ ਦੋ ਭਰ ਲੀਆਂ ਨਾਲ ਪੈਪਸੀ ਵਾਲੀਆਂ ਬੋਤਲਾਂ, ਟਰਾਲੀ ਭਰ ਕੇ ਦੇਖਾਂਗੇ ਇਹ 'ਚ ਕਿੰਨਾ ਪੈਂਦਾ। ਚਲਾਤਾ ਟਰੈਕਟਰ ਸੋਲਾਂ ਸੌ ਕਰਦੇ ਚੱਕਰ ਟਰਾਲੀ ਤੇ ਮੀਂਹ ਪੈ ਕੇ ਹਟਿਆ, ਲਾਹਣ ਪੂਰਾ ਗਿੱਲਾ ਹੀ ਹੈ, ਚੀੜਾ ਹੋਇਆ ਪਿਆ, ਪੂਰਾ ਜ਼ੋਰ ਲਵਾਈ ਜਾਂਦਾ ਟਰੈਕਟਰ ਦਾ। ਸੋਲਾਂ ਸੌ ਚੱਕਰਾਂ 'ਚ ਚੱਲਦਾ ਟਰੈਕਟਰ, ਸੌ ਦੋ ਸੌ ਟੁੱਟੀ ਵੀ ਜਾਂਦੇ ਨੇ, ਬਾਕੀ ਚੱਕਰ ਚੁੱਕਰ ਦਾ ਫਰਕ ਹੈ। ਜ਼ੋਰ ਪੂਰਾ ਫੁੱਲ ਲੱਗੀ ਜਾਂਦਾਗਾ ਤੇ ਲਾਹਣ ਵੀ ਪੂਰਾ ਗਿੱਲਾ ਗਾ, ਗੱਗ ਪਾ ਉੱਤੇ ਤਾਂ ਆਈ ਨਹੀਂ ਰਹੀ ਪੂਰੀ ਜਦੋਂ ਮੀਂਹ ਪੈ ਕੇ ਹਟਿਆ, ਦੋ ਦਿਨ ਪਈ ਗਿਆ ਕੱਲ ਤੇ ਪਰਸੋਂ। ਟਰਾਲੀ ਹੋ ਗਈ ਫੁੱਲ। ਥੋੜਾ ਜਿਹਾ ਗਰਮ ਵੱਧ ਹੁੰਦਾ, ਚੱਕਰ ਨਹੀਂ ਮਿਲਦੇ, ਟਰੈਕਟਰ ਹੀ ਔਖਾ ਹੋਈ ਜਾਂਦਾ। ਤੇਲ ਦੇਖਦੇ ਆ ਕਿੰਨਾ ਪਊ ਹੁਣ ਇਹ ਚ। ਭਰਨ ਦੇ ਪੂਰੇ ਵੀਹ ਮਿੰਟ ਲੱਗੇ ਨੇ ਜਮਾਂ ਸਹੀ। ਦੇਖਦੇ ਆ ਤੇਲ ਕਿੰਨਾ ਪਊਗਾ। ਬਾਕੀ ਆਪਾਂ ਚਾਰ ਕਿਲੋਮੀਟਰ ਦੂਰ ਆ ਕੇ ਮਸ਼ੀਨ ਲਾਈ ਸੀ, ਪਿੰਡੋਂ ਭਰੀ ਸੀ ਟਰਾਲੀ ਟੈਂਕੀ। ਆ ਗਈ ਟੀਮ ਆਪਣੀ, ਦੇਖਦੇ ਆ ਕਿੰਨਾ ਖਾਧਾ। ਗਰਮ ਬਹੁਤ ਹੋਇਆ ਟਰੈਕਟਰ, ਚੱਕਰ ਨਹੀਂ ਮਿਲੇ ਹੋਏ, ਬੜਾ ਔਖਾ ਹੋਈ ਜਾਂਦਾ ਬਿਨ ਲੋਡ ਤੋਂ। ਚੱਕ ਕੇ ਦੇਖਦੇ ਆਪਾਂ ਸਰਦਾ ਕਿ ਹੋਰ ਪਊਗਾ। ਲੈ ਮਾਰ ਲਾ ਕੱਪੜਾ, ਸਾਫ਼ ਕਰ ਲੈ ਭਰ ਕੇ। ਟਰੈਕਟਰ ਕਰਦੇ ਮੰਨਦੇ ਨੇ,
ਬੋਤਲਾਂ ਨਾਲ ਤੇਲ ਪਵਾਵਾਂਗੇ।
ਦੇਖਦੇ ਆ ਵੀ ਕਿੰਨਾ ਖਾਂਦਾ ਐਵਰੇਜ।
ਅੱਛਾ, ਐਵਰੇਜ ਠੀਕ ਆ।
ਸਾਫ਼ ਕਰਤੀ, ਢੱਕਣ ਤਾਂ ਸਾਫ਼ ਨਹੀਂ ਕਰਿਆ ਯਾਰ ਬਾਈ,
ਖੜ ਜਾ, ਖੋਲ ਦੇ ਢੱਕਣ।
ਢੱਕਣ ਸਾਫ਼ ਕਰ ਦੇ ਬਸ, ਨਹੀਂ ਤਾਂ ਲੋੜ ਨਹੀਂ। ਖੜਾਈ ਕੱਪੜਾ ਮਾੜਾ ਜਿਹਾ।
ਇਹ ਤੂੰ ਬੋਲਾ।
ਐ ਤੂੜੀ ਬਣਾਉਣਗੇ।
ਖੋਲ ਮੋਟੂ ਬੋਤਲ ਦਾ ਢੱਕਣ। ਬੋਤਲ ਹੀ ਬਾਈ ਚਿੱਬੀ ਦਾ ਲੀਟਰ ਹੀ ਡੂੜਾ ਤੇਲ ਦਾ। ਦੇਖੀ ਡਿਜ਼ਾਈਨ ਪਾਏ ਪਏ ਨੇ ਬਾਈ। ਇਹ ਤਾਂ ਪੂਰੀ ਪੈਗੀ ਬੋਤਲ, ਮੈਨੂੰ ਤਾਂ ਲੱਗਦਾ ਸਰਨਾ ਹੀ ਨਹੀਂ ਮੋਟਿਆ।
ਚਲ ਪਤਾ ਕੇ ਦੇਖ।
ਬਾਕੀ ਦੇਖਦੇ ਆਂ ਵੀ ਐ। ਮੈਨੂੰ ਤਾਂ ਲੱਗਦਾ ਚਾਰ ਲੀਟਰ ਮੂੰਹ ਖਾ ਗਿਆ ਟਰਾਲੀ ਦਾ, ਜਿਹੜਾ ਰਾਹ ਚ ਆਉਣ ਵਾਲਾ ਉਹ ਜਿਹਾ ਘਟ ਨਾ ਜਾਵੇ। ਬਾਕੀ ਪਾਏ ਤੋਂ ਪਤਾ ਲੱਗੂ। ਐ ਪਤਾ ਹੁੰਦਾ ਹੋਰ ਭਰ ਲਿਆਉਂਦੇ ਇੱਕ ਦੋ, ਹਨਾ ਮੋਟੂ?
ਹੂੰ।
ਕੰਮ ਤਾਂ ਉਹੀ ਹੋ ਗਿਆ,
ਇੱਕ ਦੀ ਹੋਣੀ ਆ।
ਊਣੀ ਰਹਿ ਗਈ ਥੋੜੀ ਜੀ ਯਾਰ। ਹੁਣ ਕੀ?
ਕੁਛ ਤਾਂ ਰਾਤ ਵੀ ਖਾਧਾ ਹੋਣਾ, ਰਾਹ ਹੀ ਹੋਣੀ ਹੋਣੀ।
ਹਾਂ ਬਾਈ, ਚਾਰ ਲੀਟਰ ਤਾਂ ਉਹੀ ਪੈ ਗਿਆ ਯਾਰ, ਬਾਕੀ ਵੱਧ ਹੀ ਖਾ ਗਿਆ।
ਲੀਟਰ ਰਾਹ ਦਾ ਹੈਗਾ ਨਾ।
ਚਲੋ ਚਾਰ ਲੀਟਰ ਨਾਲ ਤਾਂ ਊਣੀ ਰਹਿ ਗਈ ਯਾਰ, ਚਾਰ ਲੀਟਰ ਨਾਲ ਤਾਂ ਊਣੀ ਰਹਿ ਗਈ। ਚਾਰ ਲੀਟਰ ਪਾ ਕੇ ਟਰਾਲੀ ਭਰੀ ਐ, ਊਣੀ ਰਹਿ ਗਈ। ਰਾਜ ਦਾ ਲੀਟਰ ਖਾਦਾ ਹੂੰ ਮੈਂ ਕਿਹਾ ਪੰਜ ਲੀਟਰ ਖਾ ਗਿਆ ਬਾਈ ਵਿੱਚ ਆਉਣ ਜਾਣ ਦਾ, ਵਿੱਚ ਆਉਣ ਆਉਣ ਦਾ ਹੀ ਖਾਦਾ। ਅੱਜ ਜਾ ਗਏ ਤਾਂ ਹਲੇ ਕਿੱਥੇ ਆ। ਤੇ ਇੰਨੀ ਕੂਣੀ ਰਹਿ ਗਈ ਯਾਰ, ਜਮੀ ਲੀਟਰ ਤਾਂ ਸ਼ਾਇਦ ਹੀ ਪਵੇ। ਚੱਲ ਬਾਕੀ ਦੇਖੀ ਜਾਊ। ਤੇਲ ਦਾ ਪੰਜ ਸਾਢੇ ਚਾਰ ਖਾ ਜੂਗਾ, ਕੋਈ ਰਿਜ਼ਲਟ ਨਹੀਂ।